ਵਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤੂਲਬੀਰ ਸਿੰਘ ਸਿਚਵਾਲ ਨੇ ਵਿਸ਼ਵ ਵਤਾਵਰਨ ਦਿਵਸ ਮੌਕੇ ਤੇ ਪੰਜਾਬ ਨੂੰ ਆਲਮੀ ਤਪਸ਼ ਤੋਂ ਬਚਾਉਣ ਦੇ ਲਈ ਹਰੇਕ ਨੂੰ ਬੂਟੇ ਲਗਾਉਣ ਦੀ ਅਪੀਲ ਕੀਤੀ ਹੈ। ਉਹ ਕਹਿੰਿਆ ਕਿ ਧਰਤੀ ਦੇ ਨਾਲ ਹੀ ਸਾਡਾ ਪਵਿੱਖ ਜੁੜਿਆ ਹੈ ਤੇ ਧਰਤੀ ਹਰੀ-ਭਰੀ ਰਹਿੰਦੀ ਹੈ ਤਾਂ ਵਤਾਵਰਨ ਦਾ ਸੰਤਲ ਜੁੜਾ ਉਹ ਬਣਿਆ ਰਹੇਗਾ ਤੇ ਵੱਧ ਰੁੱਖ ਲੱਗਣ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਬੜੀਆ ਰਹਿੰਦੀ ਹੈ। ਤੇ ਹੜ੍ਹਾਂ ਆਉਣ ਦੀ ਸੂਰਤ ਦੇ ਵਿੱਚ ਵੀ ਰੁੱਖ ਜਿਹੜਾ ਇਹ ਤਬਾਹੀ ਤੋਂ ਬਚਾਉਂਦਾ ਮੁਕ ਕਾਰਨ ਬਣਦੇ ਨੇ ਤੇ ਉਹਨਾਂ ਕਹਿਆ ਕਿ ਜਲਵਾਯੂ ਤਬਦੀਲੀ ਦਾ ਜ਼ਿਕਰ ਕਰਦਿਆਂ ਇੱਕ ਗੱਲ ਕਹੀ ਕਿ ਦੇਸ਼ ਦੇ ਲਈ ਜਿਲਾ ਜ਼ਿ ਅੰਦਰ ਦੇ ਨਾਲ ਲੱਗਦੇ ਨੀਵੇਂ ਸ਼ਹਿਰਾਂ ਨੂੰ ਵੀ ਖਤਰਾ ਹੋ ਜਾਵੇਗਾ ਸੰਸਿਚਿਵਾਨ ਨੇ ਕਿਹਾ ਹੈ ਕਿ ਪੰਜਾਬ ਚ 33% ਜੰਗਲ ਹੇਠ ਹੋਣਾ ਚਾਹੀਦਾ ਸੀ ਪਰ ਸਿਰਫ 6% ਰਹਿ ਗਿਆ ਹੈ ਆਕਸੀਜਨ ਲੈਣ ਵਾਸਤੇ ਹਰ ਮਨੁੱਖ ਨੂੰ ਕਰੀਬ 10 ਰੁੱਖਾਂ ਦੀ ਲੋੜ ਹੁੰਦੀ ਹੈ ਤੇ 75 ਸਾਲ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਉਸ ਵੇਲੇ ਪੰਜਾਬ ਚ ਜੰਗਲਾਤ ਹੇਠ ਰਕਬਾ 40% ਸੀ ਤੇ ਜਿਹੜਾ ਕਿ ਹੁਣ ਕੱਟ ਕੇ ਸਿਰਫ 6% ਰਹਿ ਗਿਆ ਹੈ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸੂਬੇ ਦੇ ਜੰਗਲ ਬਚਾਉਣ ਦੇ ਵਿੱਚ ਜਿਹੜੀ ਹੈ ਸਹਾਇਤਾ ਕਰਨ ਪਹਿਲ ਕਰ ਇਸ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਤਰਤੀਹੇਟ ਪਾਣੀ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ ਤੇ ਨਦੀਆਂ ਦੇ ਦਰਿਆ ਤੇਜ਼ੀ ਦੇ ਨਾਲ ਪ੍ਰਦੂਸ਼ਿਤ ਹੋ ਚੁੱਕੇ ਨੇ ਇਸ ਨੂੰ ਲੈ ਕੇ ਸਾਨੂੰ ਸੋਚਣ ਦੀ ਵੀ ਲੋੜ ਹੈ ਤੇ ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੋਕ ਸਿਰਫ ਸਾਫ਼ ਹਵਾ ਪਾਣੀ ਤੇ ਧਰਤੀ ਦੇ ਲਈ ਤਰਸਣਗੇ ਉਹਨਾਂ ਨੇ ਕਿਹਾ ਕਿ ਹਵਾ ਪਾਣੀ ਤੇ ਧਰਤੀ ਨੂੰ ਪ੍ਰਦੂਸ਼ਿਤ ਹੋਣ ਤੋਂ ਜੇ ਬਚਾਉਣਾ ਹੈ ਪ੍ਰਦੂਸ਼ਣ ਤੋਂ ਮੁਕਤ ਰੱਖਣਾ ਹੈ ਤਾਂ ਸਾਡਾ ਮੁੱਢਲਾ ਫਰਜ਼ ਹੈ ਅਸੀਂ ਨਾ ਤਾਂ ਗੁਰਬਾਣੀ ਦੀ ਮੰਨ ਰਹੇ ਹਾਂ ਤੇ ਨਾ ਹੀ ਵਿਗਿਆਨ ਦੀ ਤੇ ਨਾ ਹੀ ਸੰਵਿਧਾਨ ਦੀ ਤੇ ਹੋਰ ਕੀ ਕੀ ਇਸ ਮੌਕੇ ਤੇ ਉਹਨਾਂ ਨੇ ਕਿਹਾ ਉਹ ਸੁਣਦੇ ਆਂ ਦੇਖਦੇ ਆਂ ਪੂਰੀ ਖਬਰ ਜੋ ਵਿਸ਼ਵ ਵਾਤਾਵਰਣ ਦੇ ਵਿਸ਼ਾ ਸੋ ਸਾਰੀ ਦੁਨੀਆ ਦੇ ਵਿੱਚ ਇਹ ਦਿਹਾੜਾ এনवायरमेंट ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ। ਇਹ ਦਿਹਾੜੇ ਬਣਾਉਣ ਦੀ ਲੋੜ ਕਿਉਂ ਪਈ? ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ। ਹਵਾ ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਿਹਾ। ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ ਬਹੁਤ ਚਿੰਤਾਜਨਕ ਕਰ ਰਿਹਾ ਵਿਗਿਆਨਿਕ। ਕਿ ਜੇ ਇਸੇ ਤਰ੍ਹਾਂ ਤਾਪਮਾਨ ਵੱਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਇਹਦਾ ਬਹੁਤ ਮਾੜਾ ਪ੍ਰਭਾਵ ਪਊਗਾ ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ ਉਹ ਖੁਰਨ ਲੱਗ ਪਣਗੇ ਤੇ ਖੁਰ ਵੀ ਰਹੇ ਆ ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤੱਲ ਉੱਚਾ ਹੋ ਜਾਊਗਾ ਜਿਹਦੇ ਨਾਲ ਜਿਹੜੇ ਨੀਵੇਂ ਮੁਲਕਾ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਆ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ ਇਸੇ ਵਾਸਤੇ ਹੀ ਹਰ ਵਾਰ ਹਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ ਹਵਾ ਪਾਣੀ ਤੇ ਧਰਤੀ ਨੂੰ ਬਚਾਓ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ ਜੇ এনवायरमेंट ਇਸੇ ਤਰ੍ਹਾਂ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ ਕਿਉਂਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਲਵਾੜ ਕਰਦਾ ਤੇ ਕੁਦਰਤ ਦੇ ਜੜੇ ਹੈਗਾ ਸਿਸਟਮ ਹਨ ਉਹਦੀ ਇਕੋਲੋਜੀ ਹੈ ਉਹ ਹੈਲਦੀ ਹੈ ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪ੍ਰਭਰਤਨ ਆਉਂਦੇ ਆ ਸੋ ਹੜ ਆਉਣਗੇ ਕਾਲ ਪਊਗਾ ਛੱਕਾ ਪਊਗਾ ਤੇ ਹੋਰ ਇਹੋ ਜਿਹੇ ਆਫਤਾ ਆਉਣਗੇ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੇ ਸੋ ਇਸੇ ਵਾਸਤੇ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਤਾਵਰਨ ਨੂੰ ਬਚਾਈਏ ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਨੇ ਆ ਪਾਣੀ ਪੀ ਕੇ ਜਿਨੇ ਆ ਧਰਤੀ ਤੇ ਰਹਨੇ ਆ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ ਆਪਾਂ ਬਲਗੁਰੂ ਪਾਣੀ ਪੀਤਾ ਮਾਤਾ ਕਰਤਮਹਤ ਦਿਵਸ ਰਾਤ ਦੇ ਦਾਇ ਦਾਇ ਖੇਲੇ ਸਗਲ ਜਗਤ ਜੇ ਵੇਸ਼ ਨੂੰ ਬਚਾਉਣਾ ਹੈ ਖੇਲੇ ਸਗਲ ਜਗਤ ਸਾਰਾ ਸੰਸਾਰ ਖਸਦਾ ਖੇਡਦਾ ਖੁਸ਼ੀਆਂ ਦੇ ਵਿੱਚ ਵਸੇ ਤੇ ਫਿਰ ਸਾਨੂੰ এনवायरमेंट ਨੂੰ ਸਨਮਾਨ ਸਤਕਾਰ ਦੇਣਾ ਪਊਗਾ ਜੋ ਗੁਰਨਾਣਕ ਪਾਸ਼ਾ ਨੇ ਬਾਣੀ ਦੇ ਵਿੱਚ ਦਿੱਤਾ ਕੌਣ ਨੂੰ ਗੁਰੂ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾ ਤੇ ਜਿਸ ਦਿਨ ਇਹੋ ਜਿਹਾ ਅਸੀਂ ਸਤਕਾਰ ਆਪਣੇ ਪਰਿਆਵਰਣ ਨੂੰ ਦੇਣ ਲੱਗ ਪਏ ਉਹ ਦਿਨ ਪਰਿਆਵਰਣ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਣ ਉਹ ਬੱਜੂਗਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਪਾਣੀ ਨੂੰ ਪ੍ਰਦੂਸ਼ਿਤ ਨਾ ਕਰੀਏ ਜਿਹੜੇ ਪਾਣੀ ਦੇ ਖਜ਼ਾਨੇ ਸਾਡੇ ਕੋਲ ਨਾਲ ਉਹਨੂੰ ਸੰਕੋਚਨਾ ਵਰਤੀਏ ਤੇ ਜੋ ਜਿਹੜਾ ਧਰਤੀ ਆ ਜਿਹਨੂੰ ਅਸੀਂ ਕੈਮੀਕਲਾਂ ਦੇ ਨਾਲ ਸਿੰਜੀ ਜਾ ਰਹੇ ਹਾਂ ਬਹੁਤ ਕੁਝ ਦੁਨੀਆ ਭਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਕਰੇਨ ਤੇ ਰੂਸ ਜਿਹੜਾ ਹੈ ਉਹ ਲੜ ਰਿਹਾ ਹੈ ਤੇ ਉੱਥੇ ਜਦੋਂ ਉਹ ਬੰਬ ਛਿੱਟੇ ਜਾਂਦੇ ਆ ਜਦੋਂ ਉਹ ਮਗਾਈਲਾ ਡਾਕੀਆਂ ਜਾਂਦੀਆਂ ਤੇ ਉਹ ਜਿਹੜੇ ਧੂੜਿਆਂ ਦੇ ਗੁਬਾਰ ਉੱਠਦੇ ਆ ਉਹ ਸਾਰੇ ਇਸੇ ਆਕਾਸ਼ ਦੇ ਵਿੱਚ ਜਾਂਦੇ ਆ ਸੋ ਮਨੁੱਖ ਨੂੰ ਸਮੁੰਦਰਾਂ ਤੇ ਈਦਾ ਕੇ ਧਰਤੀ ਸਾਨੂੰ ਰਹਿਣ ਵਾਸਤੇ ਦਿੱਤੀ ਆ ਇਹ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਵਿਰਾਸਤ ਆ ਸਾਡਾ ਫਰਜ਼ ਬਣਦਾ ਕਿ ਇਹਨੂੰ ਸੰਭਾਲੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਸੁਖੀ ਵਸ ਸਕਣ ਸੋ ਸਾਡੀ ਸਾਰਿਆਂ ਦੀ ਡਿਊਟੀ ਆ ਤੇ ਅਸੀਂ ਸਾਰੇ ਰਲ ਕੇ ਜੇ ਕੰਮ ਕਰਾਂਗੇ ਬਾਣੀ ਕਹਿੰਦੀ ਆ ਜਿੱਥੇ ਜਾਏ ਬਈ ਇਹ ਭਲਾ ਕਹੀਏ ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਅਸੀਂ ਜਿੱਥੇ ਵਸਦੇ ਆ ਸਾਡਾ ਅਫਰ ਜ਼ ਬਣਦਾ ਉੱਥੇ ਦੇ এনवायरमेंट ਨੂੰ ਸੰਭਾਲੀਏ ਤਾਂ ਹੀ ਸਾਡਾ ਕੋਈ ਅੱਖ ਜਿਹੜਾ ਹੈ ਬਚੂਗਾ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਨਾਨਕ ਦੇ ਬਚਨਾਂ ਤੇ ਚੱਲ ਕੇ ਦੁਨੀਆ ਨੂੰ ਬਚਾਇਆ ਜਾ ਸਕਦਾ ਆਹ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ ਪੜ੍ਹੀਏ ਤੇ ਉਹਦੇ ਤੇ ਅਮਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ